ਆ ਦੇਖੋ ਜੀ, ਅੱਜ ਅਸੀਂ ਤੁਹਾਨੂੰ ਇੱਕ ਇਹੋ ਜਿਹੀ ਸਟੋਰੀ ਸੁਣਾਉਣ ਜਾ ਰਹੇ ਹਾਂ ਕਿ ਜਿਹੜੀ ਸਟੋਰੀ ਸੁਣ ਕੇ, ਦੇਖ ਕੇ ਤੁਸੀਂ ਦੰਗ ਰਹਿ ਜਾਓਗੇ। ਇਹ ਜਿਹੜਾ ਮੁੰਡਾ ਆਇਆ ਬਾਈਕ ਤੇ, ਇਹ ਚਾਹ ਪੀਣ ਆਇਆ ਤੇ ਆਹ ਜਿਹੜਾ ਮੁੰਡਾ ਸਾਫ਼ ਸਫਾਈ ਕਰਦਾ ਪਿਆ, ਇਹਨੂੰ ਇਹ ਚੰਗਾ ਨਹੀਂ ਲੱਗਦਾ, ਕਿਉਂਕਿ ਇਹ ਉਧਾਰ ਚਾਹ ਪੀਂਦਾ। ਲੋ ਜੀ, ਉਧਾਰ ਚਾਹ ਪੀਣ ਵਾਲਾ ਮੁੰਡਾ ਤੇ ਬਹਿ ਗਿਆ ਜੇ ਟੌਹਰ ਦੇ ਨਾਲ, ਤੇ ਦੂਸਰੇ ਮੁੰਡੇ ਨੇ ਬਣਾਣੀ ਸ਼ੁਰੂ ਕਰ ਦਿੱਤੀ ਚਾਹ। ਤੇ ਆਹ ਉਹਦੇ ਲਈ ਚਾਹ ਲੈ ਕੇ ਆਇਆ ਜਿਹੜਾ ਬੜਾ ਸੜੂ ਸੜੂ ਕਰਦਾ। ਆਹ ਲੈ, ਕਿੱਦਾਂ ਵੇਖਣ ਡਿਆ ਉਹਦੇ ਮੂੰਹ ਵੱਲ। ਆਹ ਜਿਹੜਾ ਆਇਆ ਬਾਲ ਕਟਿੰਗ ਵਾਲਾ ਮੁੰਡਾ ਬੜਾ ਸਟਾਈਲ ਮਾਰ ਕੇ, ਇਹ ਆਇਆ ਇਸ ਦੁਕਾਨਦਾਰ ਕੋਲੋਂ ਪੈਸੇ ਲੈਣ ਤੇ ਉਹਨੂੰ ਕਹਿੰਦਾ ਕਿ ਮੇਰੇ ਪੈਸੇ ਦੇ ਦੇ ਸ਼ਾਮ ਤੱਕ, ਨਹੀਂ ਤੇ ਮੈਂ ਤੇਰਾ ਸਾਰਾ ਸਮਾਨ ਚੱਕ ਕੇ ਲੈ ਜਾਣਾ। ਤੇ ਆਹ ਮੁੰਡਾ ਜਿਹੜਾ ਉਧਾਰ ਚਾਹ ਪੀਂਦਾ ਸੀ, ਅੱਜ ਉਹਨੂੰ ਕਹਿੰਦਾ ਕਿ ਮੇਰੀ ਚਾਹ ਦੇ ਕਿੰਨੇ ਪੈਸੇ ਬਣੇ? ਉਹ ਕਹਿੰਦਾ 900 ਰੁਪਈਆ। ਉਹਨੇ ਉਹਨੂੰ ਦਿੱਤਾ 900 ਰੁਪਈਆ ਤੇ ਕਹਿੰਦਾ, ਇਹ ਜਿਹੜਾ ਆਇਆ ਸੀ ਮੁੰਡਾ, ਇਹ ਤੇਰੇ ਕੋਲੋਂ ਕਿੰਨੇ ਪੈਸੇ ਮੰਗਦਾ? ਇਹ ਕਹਿੰਦਾ, ਇਹ ਮੇਰੇ ਕੋਲੋਂ 40,000 ਮੰਗਦਾ, ਪਰ ਮੈਂ ਕੀ ਕਰਾਂ, ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਆਪਣੀ ਭੈਣ ਦੇ ਇਲਾਜ ਵਾਸਤੇ ਲਏ ਸੀ। ਉਹ ਕਹਿੰਦਾ, ਆ ਲੈ ਫੜ 30,000 ਰੁਪਈਆ ਤੇ ਇਹਦਾ ਵਾਪਸ ਦੇ ਦੇ ਇਹਨੂੰ। ਤੇ ਇਹ ਮੁੰਡਾ ਕਹਿੰਦਾ, ਤੂੰ ਕਿਸ ਵਿਸ਼ਵਾਸ ਨਾਲ ਤੂੰ ਮੈਨੂੰ ਇੰਨੇ ਪੈਸੇ ਦਿੰਦਾ ਪਿਆ? ਉਹ ਕਹਿੰਦਾ, ਜਿਸ ਵਿਸ਼ਵਾਸ ਨਾਲ ਤੂੰ ਮੈਨੂੰ ਇੱਕ ਮਹੀਨਾ ਚਾਹ ਪਿਲਾਂਦਾ ਰਿਹਾ ਨਾ, ਉਸੇ ਵਿਸ਼ਵਾਸ ਨਾਲ। ਦੇਖ ਲਓ, ਕਈਆਂ ਲੋਕਾਂ ਵੱਲੋਂ ਅਸੀਂ ਗਲਤ ਧਾਰਨਾ ਰੱਖਨੇ ਆਂ ਤੇ ਸ਼ਾਇਦ ਉਹ ਦਿਲ ਦੇ ਬਹੁਤ ਚੰਗੇ ਹੁੰਦੇ ਨੇ। ਇਸ ਵੀਡੀਓ ਤੋਂ ਇਹੀ ਸਬਕ ਮਿਲਦਾ ਹੈ। ਤੁਹਾਨੂੰ ਕਿਵੇਂ ਦੀ ਲੱਗੀ ਇਹ ਵੀਡੀਓ, ਪਲੀਜ਼ ਲਾਈਕ ਤੇ ਕਮੈਂਟ ਕਰਕੇ ਦੱਸਿਓ।